ਬੀਤੇ ਦਿਨੀਂ ਇਤਿਹਾਸਿਕ ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਬਿਲਗਾ ਜ਼ਿਲ੍ਹਾ ਜਲੰਧਰ ਵਿਖੇ ਹੋਏ ਘਪਲਿਆਂ ਦੀ ਜਾਂਚ ਦੌਰਾਨ ਗੁਰਦੁਆਰਾ ਦੇ ਹੈੱਡ ਗ੍ਰੰਥੀ ਕਮ ਕੈਸ਼ੀਅਰ ਜਗਵੀਰ ਸਿੰਘ, ਮੈਨੇਜਰ ਅਤੇ ਲੇਖਾਕਾਰ ਵਿਰੁੱਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਾਰਵਾਈ ਕਰਦਿਆਂ ਮੈਨੇਜਰ ਮਨਦੀਪ ਸਿੰਘ ਨੂੰ ਸਸਪੈਂਡ ਕਰਕੇ ਸ੍ਰੀ ਅੰਮ੍ਰਿਤਸਰ ਵਿਖੇ ਤਲਬ ਕਰ ਲਿਆ ਸੀ ਅਤੇ ਹੈੱਡ ਗ੍ਰੰਥੀ ਕਮ ਕੈਸ਼ੀਅਰ ਜਗਵੀਰ ਸਿੰਘ ਅਤੇ ਲੇਖਾਕਾਰ ਅੰਮ੍ਰਿਤਪਾਲ ਸਿੰਘ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਸੀ। ਜਿਸ ਤੇ ਜਗਵੀਰ ਸਿੰਘ ਦੇ ਸਾਥੀਆਂ ਵੱਲੋਂ ਇਹ ਪ੍ਰਚਾਰ ਕੀਤਾ ਜਾ ਰਿਹਾ ਸੀ ਕਿ ਜਗਵੀਰ ਸਿੰਘ ਨਾਲ ਧੱਕੇਸ਼ਾਹੀ ਹੋਈ ਹੈ ਅਤੇ ਇਸ ਕਾਰਵਾਈ ਲਈ ਆਮ ਆਦਮੀ ਪਾਰਟੀ ਦੇ ਲੀਡਰ ਜ਼ਿੰਮੇਵਾਰ ਹਨ। ਇਸ ਸਬੰਧ ਵਿੱਚ ਆਮ ਆਦਮੀ ਪਾਰਟੀ ਬਿਲਗਾ ਯੂਨਿਟ ਦੇ ਪ੍ਰਧਾਨ ਗੁਰਿੰਦਰ ਸਿੰਘ, ਮਾਸਟਰ ਜੋਗਿੰਦਰ ਸਿੰਘ ਅਤੇ ਨਗਰ ਕੌਂਸਲ ਦੇ ਸੀਨੀਅਰ ਵਾਈਸ ਪ੍ਰਧਾਨ ਸੰਦੀਪ ਸਿੰਘ ਨੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਅੱਜ ਆਪਣੀ ਪਾਰਟੀ ਦੀ ਸਥਿਤੀ ਕਲੀਅਰ ਕੀਤੀ। ਪ੍ਰੈਸ ਕਾਨਫਰੰਸ ਦੌਰਾਨ ਉਕਤ ਅਹੁਦੇਦਾਰਾਂ ਨੇ ਕਿਹਾ ਕਿ ਗੁਰਦੁਆਰਾ ਸਾਹਿਬ ਵਿੱਚ ਜੋ ਵੀ ਧਾਂਦਲੀਆਂ ਹੋਈਆਂ ਹਨ, ਉਹ ਕੈਸ਼ੀਅਰ ਜਗਵੀਰ ਸਿੰਘ, ਮੈਨੇਜਰ ਅਤੇ ਲੇਖਾਕਾਰ ਨੇ ਰਲ ਮਿਲ ਕੇ ਕੀਤੀਆਂ ਹਨ ਅਤੇ ਵੰਡੀਆਂ ਪਾਉਣ ਲੱਗੇ ਲੜ ਪਏ, ਜਿਸ ਕਾਰਨ ਇੱਕ ਧਿਰ ਨੇ ਦੂਸਰੀ ਧਿਰ ਦੀ ਸ਼ਿਕਾਇਤ ਆਪ ਹੀ ਕਰ ਦਿੱਤੀ। ਪੜਤਾਲ ਦੌਰਾਨ ਆਪੇ ਹੀ ਸਾਰੇ ਫਸ ਗਏ, ਪਰ ਪੜਤਾਲ ਉਪਰੰਤ ਹੋਈ ਕਾਰਵਾਈ ਦਾ ਇਲਜ਼ਾਮ ਆਮ ਆਦਮੀ ਪਾਰਟੀ ਸਿਰ ਮੜ੍ਹ ਰਹੇ ਹਨ, ਜੋ ਕਿ ਸਰਾਸਰ ਗਲਤ ਹੈ। ਜਦੋਂ ਇਸ ਸਬੰਧੀ ਗ੍ਰੰਥੀ ਜਗਵੀਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਆਪਣੇ ਤੇ ਲੱਗੇ ਦੋਸ਼ਾਂ ਦਾ ਖੰਡਨ ਕੀਤਾ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਮੈਂ ਮਾਸਟਰ ਜੋਗਿੰਦਰ ਸਿੰਘ। ਅ, ਅੱਜ ਦਾ ਮੇਨ ਮੁੱਦਾ ਸਾਡੀ ਪਿੰਡ ਬਿਲਗੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੀਂ ਪਾਤਸ਼ਾਹੀ, ਜਿੱਥੇ ਮਿਲੀ ਭੁਗਤ ਦੇ ਨਾਲ ਇੱਕ ਬਹੁਤ ਵੱਡਾ ਘਪਲਾ ਹੋਇਆ, ਉਸ ਸੰਬੰਧੀ ਇਹ ਕਾਨਫਰੰਸ ਦੇ ਵਿੱਚ ਅਸੀਂ ਹਾਜ਼ਰ ਹਾਂ। ਉਪਰੰਤ ਇਹ ਘਪਲਾ ਜੋ ਖਾਸ ਕਰਕੇ ਮੈਂ ਇੱਕ ਰਿਸ਼ਤੇਦਾਰਾਂ ਦਾ ਪਾਠ ਕਰਾਇਆ ਸੀ ਛੇ ਮਾਰਚ ਇਸੇ ਸਾਲ, ਤੇ ਪੰਜਾਹ ਹਜ਼ਾਰ ਰੁਪਇਆ ਮੈਂ ਗੁਰਦੁਆਰਾ ਸਾਹਿਬ ਨੂੰ ਆਪਣੇ ਰਿਸ਼ਤੇਦਾਰਾਂ ਸਰਦਾਰ ਅਮਰੀਕ ਸਿੰਘ ਸੰਘੇੜਾ ਯੂਕੇ ਵਾਸੀ ਜੋ ਸਵਰਗਵਾਸ ਹੋ ਗਏ, ਉਹਨਾਂ ਵਜੋਂ ਦਿੱਤਾ ਗਿਆ।
ਕਿਹੜੇ ਗੁਰੂ ਘਰ ਨੂੰ ਜੀ?
ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਪਿੰਡ ਬਿਲਗਾ।
ਸ਼ਾਮ ਤੱਕ ਉਹਨਾਂ ਨੇ ਗੁਰਦੁਆਰੇ ਦੇ ਗ੍ਰੰਥੀ ਜਗਵੀਰ ਸਿੰਘ ਜੀ, ਜਿਨ੍ਹਾਂ ਨੂੰ ਮੈਂ ਮੈਨੇਜਰ ਦੇ ਸਾਹਮਣੇ ਪੈਸੇ ਪਕੜਾਏ, ਔਰ ਉਹਨਾਂ ਨੇ ਮੈਨੂੰ ਸ਼ਾਮ ਤੱਕ ਕੋਈ ਰਸੀਦ ਨਹੀਂ ਦਿੱਤੀ, ਕਿਉਂਕਿ ਉਹ ਮੇਰੇ ਨਾਲ WhatsApp 'ਤੇ ਅਟੈਚ ਸਨ ਜਗਵੀਰ ਸਿੰਘ ਜੀ। ਮੈਂ ਉਹਨਾਂ ਨੂੰ ਫੋਨ ਕੀਤਾ ਵੀ ਮੈਂ ਪੰਜਾਹ ਹਜ਼ਾਰ ਰੁਪਇਆ ਤੁਹਾਨੂੰ ਦੇ ਕੇ ਗਿਆ, ਵੀ ਉਹਦੀ ਰਸੀਦ ਸੈਂਡ ਕਰੋ, ਕਿਉਂਕਿ ਵਿਦੇਸ਼ੀ ਬੰਦੇ ਨੇ, ਮੈਂ ਰਸੀਦ ਦੇਣੀ ਉਹਨਾਂ ਨੂੰ। ਉਹਨਾਂ ਨੇ ਮੈਨੂੰ WhatsApp 'ਤੇ ਰਸੀਦ ਭੇਜੀ। ਮੈਂ ਉਸੇ ਵੇਲੇ ਫਿਰ ਦੁਬਾਰਾ ਫੋਨ ਕੀਤਾ ਬਈ ਓਰੀਜਨਲ ਰਸੀਟ ਵੀ ਭੇਜੋ, ਕਿਉਂਕਿ ਵਿਦੇਸ਼ੀ ਬੰਦੇ ਨੇ, ਮੈਂ ਉਹਨਾਂ ਨੂੰ ਹੈਂਡਓਵਰ ਕਰਨੀ। ਉਹਨਾਂ ਨੇ ਕਿਸੇ ਆਪਣੇ ਮੁਲਾਜ਼ਮ ਰਾਹੀਂ ਮੈਨੂੰ ਰਸੀਦ ਛੇ ਮਾਰਚ ਨੂੰ ਸ਼ਾਮ ਦੇ ਵੇਲੇ ਭੇਜੀ। ਸਾਡੇ ਕੋਈ ਮਨ ਚਿੱਤ ਵਿੱਚ ਗੱਲ ਨਾ ਸੀ। ਸ਼ਰਧਾਵਾਨ ਲੋਕ ਗੁਰਦੁਆਰਿਆਂ ਦੇ ਵਿੱਚ ਗੁਰੂ ਸਾਹਿਬਾਂ ਦੇ ਨਾਂ 'ਤੇ ਬੜਾ ਪੈਸਾ ਦਾਨ ਕਰਦੇ ਨੇ, ਪਰ ਇਹਨਾਂ ਲੋਕਾਂ ਨੇ ਜਿੱਥੇ ਸਾਡੇ ਵਰਗੇ ਕੀ ਅਨੇਕਾਂ ਲੋਕਾਂ ਦੀ ਸ਼ਰਧਾ ਨੂੰ ਠੇਸ ਪਹੁੰਚਾਈ ਹੈ। ਹੈਰਾਨੀ ਦੀ ਗੱਲ ਹੋਈ, ਸਾਡੇ ਵੱਲੋਂ ਕੋਈ ਸ਼ਿਕਾਇਤ ਨਹੀਂ ਕੀਤੀ ਗਈ, ਕਿਉਂਕਿ ਦਾਨ ਦੇਣ ਵਾਲਾ ਬੰਦਾ ਦਾਨ ਦੇ ਜਾਂਦਾ ਹੈ, ਮੂਹਰੇ ਉਹਨੂੰ ਕਿਵੇਂ ਵਰਤਦੇ ਨੇ, ਕਿਹੋ ਜਿਹੇ ਲੋਕ ਨੇ, ਇਹ ਉਹਨਾਂ 'ਤੇ ਨਿਰਭਰ ਕਰਦਾ ਹੈ। ਹੋਇਆ ਇਸ ਤਰ੍ਹਾਂ, ਕੋਈ ਢਾਈ ਤਿੰਨ ਕੁ ਮਹੀਨੇ ਦੇ ਬਾਅਦ ਪਿੰਡ 'ਚ ਘੁਸਰ ਮੁਸਰ ਹੋਈ, ਇਹਨਾਂ ਦੀ ਧੜੇਬੰਦੀ ਗਰੁੱਪਬਾਜ਼ੀ ਹੋ ਸਕਦੀ ਹੈ। ਉਸ ਤਹਿਤ ਇਹਨਾਂ ਨੇ ਮਿਲ ਕੇ ਸਾਡੇ ਵਾਲੀ ਰਸੀਦ, ਜਿਹੜੀ ਕਿ ਮੇਰੇ ਕੋਲ ਮੌਜੂਦ ਹੈ, ਮੈਨੂੰ ਤਾਂ ਪੰਜਾਹ ਹਜ਼ਾਰ ਦੀ ਭੇਜੀ। ਅਸੀਂ ਜਦੋਂ ਸਰਦਾਰ ਬਲਦੇਵ ਸਿੰਘ ਕਲਿਆਣ, ਜਿਹੜੇ ਐਸ ਜੀ ਪੀ ਸੀ ਦੇ ਲੰਬੇ ਸਮੇਂ ਤੋਂ ਮੈਂਬਰ ਵੀ ਹਨ, ਉਹਨਾਂ ਦੀ ਮੌਜੂਦਗੀ ਦੇ ਵਿੱਚ ਅਸੀਂ ਵੀ ਉੱਥੇ ਹਾਜ਼ਰ ਹੋਏ, ਤਿੰਨ ਜਣੇ ਮੇਰੇ ਨਾਲ ਸਾਡੇ ਸੀਨੀਅਰ ਵਾਈਸ ਪ੍ਰਧਾਨ ਤੇ ਭੁਪਿੰਦਰ ਸਿੰਘ ਜੀ, ਇਹ ਦੇਖਣ ਲਈ ਕਿ ਸੱਚਮੁੱਚ ਕੋਈ ਘਪਲਾ ਹੋਇਆ। ਜਦੋਂ ਅਸੀਂ ਐਂਟਰ ਕੀਤੇ ਤਾਂ ਉੱਥੇ ਇੱਦਾਂ ਗੱਲ ਚੱਲਦੀ ਸੀ ਕਿ ਪੰਜ ਸੌ ਵਾਲੀ ਰਸੀਦ ਵਾਲਾ ਘਪਲਾ ਵੀ ਪਕੜਿਆ ਗਿਆ, ਕਿਉਂਕਿ ਮੇਰੇ ਕੋਲ ਤਾਂ ਪੰਜਾਹ ਹਜ਼ਾਰ ਦੀ ਰਸੀਦ ਸੀ। ਮੈਂ ਕਲਿਆਣ ਜੀ ਨੂੰ ਕਿਹਾ, ਮੈਂ ਕਿਹਾ ਜੀ ਇਹ ਜਿਹੜੀ ਰਸੀਟ ਹੈ ਮੇਰੇ ਕੋਲ ਤਾਂ ਪੰਜਾਹ ਹਜ਼ਾਰ ਦੀ ਆ। ਉਹ ਮੈਨੂੰ ਕਹਿੰਦੇ ਮਾਸਟਰ ਜੀ ਕੋਈ ਗੱਲ ਨਹੀਂ, ਅਸੀਂ ਮਸਲਾ ਹੱਲ ਕਰ ਲਿਆ। ਸਾਡੀ ਤਸੱਲੀ ਵੀ ਨਹੀਂ ਕਰਾਈ। ਮੈਂ ਉਹ ਪੜ੍ਹ ਕੇ ਜਿਹੜੇ ਗ੍ਰੰਥੀ ਸੀ ਜਗਵੀਰ ਸਿੰਘ, ਮੈਂ ਕਿਹਾ ਵੀ ਸਾਈਨ ਤੇਰੇ ਆ, ਰਿਟਨ ਤੇਰਾ ਹੱਥ ਦਾ, ਬਈ ਤੁਸੀਂ ਯਾਰ ਸਾਢੇ ਉਣੰਜਾ ਹਜ਼ਾਰ ਦਾ ਘਪਲਾ ਕਰ ਲਿਆ। ਉਹਨੇ ਕਿਹਾ ਬਲਦੇਵ ਕਲਿਆਣ ਸਿੰਘ ਦੇ ਸਾਹਮਣੇ ਕਿ ਮੈਨੇਜਰ ਜਿਹੜਾ ਆ ਉਹ ਮੇਰੇ ਨਕਲੀ ਸਾਈਨ ਕਰਦਾ, ਅੱਗੇ ਵੀ ਇਹਨੇ ਕਈ ਚੋਰੀਆਂ ਮੇਰੇ ਸਾਈਨ ਕਰਕੇ। ਮੈਂ ਉਹਨੂੰ ਕਿਹਾ ਯਾਰ ਤੂੰ ਪੜ੍ਹਿਆ ਲਿਖਿਆ, ਮਿਲਟਰੀ ਚੋਂ ਆਇਆ ਬੰਦਾ ਉਹ, ਮੈਂ ਵੀ ਮਿਲਟਰੀ ਚੋਂ ਗਿਆ ਹਾਂ, ਰਿਟਾਇਰਡ ਟੀਚਰ ਹਾਂ, ਔਰ ਸਾਨੂੰ ਇੰਨਾ ਕੁਛ ਕਹਿਣ ਦੇ ਬਾਵਜੂਦ ਨਾ ਤਾਂ ਐਸ ਜੀ ਪੀ ਸੀ ਮੈਂਬਰ ਨੇ ਸਾਡੀ ਤਸੱਲੀ ਕਰਾਈ, ਤੇ ਜਿਹੜੇ ਇੰਸਪੈਕਟਰ ਆਏ ਸੀ ਦੋ, ਉਹ ਇੱਦਾਂ ਹਾਸੇ ਮਖੌਲ ਦੇ ਵਿੱਚ ਹੀ ਹੋ ਗਿਆ ਜੀ ਮਸਲਾ ਹੱਲ ਹੋ ਗਿਆ। ਔਰ ਜਦੋਂ ਅਸੀਂ ਉੱਥੇ ਉਹਨਾਂ ਨੂੰ ਕਹਿਣਾ ਚਾਹਿਆ ਤਾਂ ਬਈ ਇਸ ਤਰ੍ਹਾਂ ਦੇ ਘਪਲੇ ਤਾਂ ਅਨੇਕਾਂ ਹੋਰ ਵੀ ਹੋਏ ਨੇ, ਜਿਹਦੇ ਕਾਰਨ ਜਿੱਥੇ ਲੋਕਾਂ ਦੀ ਸ਼ਰਧਾ ਘਟਦੀ ਹੈ, ਉੱਥੇ ਸਿੱਖ ਸਮਾਜ ਦੀ ਬੜੀ ਬੇਇੱਜ਼ਤੀ ਹੁੰਦੀ ਆ। ਸਾਨੂੰ ਵਿਦੇਸ਼ਾਂ ਚੋਂ, ਮੈਂ ਕਿਹਾ ਮੈਨੂੰ ਕਈ ਫੋਨ ਆ ਗਿਆ ਜਦੋਂ, ਤੁਸੀਂ ਤਾਂ ਮਹਿਸੂਸ ਨਹੀਂ ਕਰਦੇ ਹੋ, ਪਰ ਮੈਂ ਸਾਹਮਣੇ ਵੀ ਕਿਹਾ ਇਹ ਘਪਲਾ ਆ, ਮਿਲ ਕੇ ਕੀਤਾ ਗਿਆ। ਨਾ ਤਾਂ ਮੈਨੇਜਰ ਬੋਲਿਆ, ਨਾ ਐਸ ਐਸ ਜੀ ਪੀ ਸੀ ਦੇ ਬਲਦੇਵ ਸਿੰਘ ਕਲਿਆਣ ਜੀ ਬੋਲੇ, ਨਾ ਉਹ ਇੰਸਪੈਕਟਰ ਬੋਲੇ। ਤੋ ਸਾਡੀ ਸਮਝ ਅਨੁਸਾਰ ਇਹ ਮਿਲ ਜੁਲ ਕੇ ਘਪਲਾ ਹੋਇਆ ਔਰ ਅਫਵਾਹ ਇਹ ਉਡਾਈ ਗਈ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਸਾਡੇ ਤੇ ਇਲਜ਼ਾਮ ਲਗਾਇਆ, ਜਦੋਂ ਕਿ ਜੇ ਤੁਸੀਂ ਬਰੀਕੀ ਨਾਲ ਇਹਦੀ ਇਨਕੁਆਇਰੀ ਦੁਬਾਰਾ ਕਰਾਓ ਤਾਂ ਸ਼ਿਕਾਇਤਕਰਤਾ ਵੀ ਇਹਨਾਂ ਨੇ ਗੁਪਤ ਰੱਖਿਆ ਹੋਇਆ। ਸ਼ਿਕਾਇਤਕਰਤਾ ਮਨਦੀਪ ਸਿੰਘ ਸੰਘੇੜਾ ਹੈ, ਉਹ ਪਿੰਡ ਵਿੱਚ ਇਹਨਾਂ ਕੋਲ ਲੋਕੇਟ ਨਹੀਂ ਹੋਇਆ। ਵੈਸੇ ਜਦੋਂ ਕੋਈ ਇਨਕੁਆਇਰੀ ਹੁੰਦੀ ਆ, ਪਹਿਲਾਂ ਸ਼ਿਕਾਇਤਕਰਤਾ ਨੂੰ ਬੁਲਾਇਆ ਜਾਂਦਾ, ਉਹਦੀ ਤਸੱਲੀ ਕਰਾਈ ਜਾਂਦੀ, ਇਹਨਾਂ ਨੇ ਗੁਪਤ ਹੀ ਕਰ ਲਿਆ ਆਪਸ ਵਿੱਚ ਹੀ। ਸੋ ਅਸੀਂ ਤਾਂ ਸ਼ਰਮਸਾਰ ਹਾਂ, ਇੱਦਾਂ ਦੇ ਪਵਿੱਤਰ ਸਥਾਨਾਂ ਦੇ ਉੱਤੇ ਇਹ ਵੱਡੇ ਵੱਡੇ ਘਪਲੇ ਕਰਦੇ ਨੇ, ਜਿਹਦੇ ਨਾਲ ਲੋਕਾਂ ਦੀ ਸ਼ਰਧਾ ਘਟਦੀ ਹੈ। ਉਲਟਾ ਚੋਰ ਕੋਤਵਾਲ ਕੋ ਡਾਂਟੇ। ਔਰ ਇਹ ਬੰਦੇ ਇਸ ਤਰ੍ਹਾਂ ਦੇ ਇਲਜ਼ਾਮ ਲਗਾ ਰਹੇ ਨੇ ਔਰ ਝੂਠੇ ਬੰਦਿਆਂ ਦੀ ਪਿੰਡ ਦੇ ਵਿੱਚੋਂ ਅੰਧ ਭਗਤ ਜਾਂ ਜਿਨ੍ਹਾਂ ਦੀ ਕੋਈ ਸ਼ਰਧਾ ਨਹੀਂ ਹੈ ਧਰਮ ਦੇ ਵਿੱਚ, ਉਹਨਾਂ ਦੇ ਰਾਹੀਂ ਇਹ ਸਾਈਨ ਸੂਨ ਕਰਾ ਕੇ ਐਸ ਜੀ ਪੀ ਸੀ ਤੱਕ ਪਹੁੰਚ ਕਰ ਰਹੇ ਨੇ। ਔਰ ਅਸੀਂ ਬੇਨਤੀ ਕਰਾਂਗੇ ਐਸ ਜੀ ਪੀ ਸੀ ਨੂੰ ਵੀ, ਕਿਉਂਕਿ ਵੱਡੇ ਪੱਧਰ ਦੇ ਉੱਤੇ ਬਹੁਤ ਸਾਰਾ ਨੁਕਸਾਨ ਆਲਰੇਡੀ ਹੋ ਚੁੱਕਾ। ਇਹਦੀ ਭਰਪਾਈ ਕਰਨ ਦੇ ਲਈ ਸੂਝਵਾਨ ਲੋਕਾਂ ਨੂੰ, ਪੜ੍ਹੇ ਲਿਖੇ ਲੋਕਾਂ ਨੂੰ ਗ੍ਰੰਥੀ ਸਾਹਿਬਾਨਾਂ ਵਜੋਂ ਨਿਯੁਕਤ ਕੀਤਾ ਜਾਵੇ।
ਮੈਂ ਸੰਦੀਪ ਸਿੰਘ, ਨਗਰ ਪੰਚਾਇਤ ਮੈਂਬਰ, ਸੀਨੀਅਰ ਵਾਈਸ ਪ੍ਰਧਾਨ ਬਿਲਗਾ। ਐਕਚੁਅਲੀ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਕਰਨਾ ਨਹੀਂ ਸੀ ਚਾਹੁੰਦੇ, ਇਹ ਜਿਹੜੇ ਸ਼ਰਾਰਤੀ ਅਨਸਰ ਆ ਗੁਰਦੁਆਰਾ ਸਾਹਿਬ ਚੋਂ ਕੱਢੇ ਗਏ ਆ, ਇਹਨਾਂ ਨੇ ਸਾਨੂੰ ਮਜਬੂਰ ਕੀਤਾ ਪ੍ਰੈਸ ਕਾਨਫਰੰਸ ਕਰਨ ਲਈ, ਕਿਉਂਕਿ ਗੁਰੂ ਘਰ ਦਾ ਮਸਲਾ ਸੀ। ਇਹ ਤੇ ਪਹਿਲਾਂ ਹੇਰਾ ਫੇਰੀਆਂ ਕਾਫੀ ਇਹਨਾਂ ਦੇ ਅੱਗੇ ਆਈਆਂ। ਪਿਛਲੇ ਦਿਨੀ ਮੇਰੀ ਬੇਟੀ ਦੀ ਮੈਰਿਜ ਸੀ ਛੱਬੀ ਫਰਵਰੀ ਦੋ ਹਜ਼ਾਰ ਪੱਚੀ, ਤੇ ਉੱਥੇ ਆਨੰਦ ਕਾਰਜ ਹੋਏ ਆ। ਸੈਕਿੰਡ ਹੈਗੇ ਸੀ ਦੇਗ ਰਸਤ ਦੀ ਅਸੀਂ ਭੇਟਾ ਦਿੱਤੀ ਆ। ਉਸ ਤੋਂ ਇਲਾਵਾ ਇੱਕ ਗਿਆਰਾਂ ਹਜ਼ਾਰ ਅਸੀਂ ਗੁਰੂ ਘਰ ਨੂੰ ਦਿੱਤਾ ਸੀ। ਟੋਟਲ ਜਿਹੜੀ ਪੇਮੈਂਟ ਬਣਦੀ ਚੌਦਾਂ ਹਜ਼ਾਰ ਸੌ ਸੌ ਰੁਪਈਆ। ਇਹ ਜਗਵੀਰ ਸਿੰਘ ਹੈੱਡ ਗ੍ਰੰਥੀ, ਹੈੱਡ ਗ੍ਰੰਥੀ ਦੇ ਨਾਲ ਨਾਲ ਹੁੰਦਾ ਇਹਦੇ ਕੋਲ ਐਡੀਸ਼ਨਲ ਚਾਰਜ ਹੈ, ਕੈਸ਼ ਦਾ ਵੀ ਹੈਗਾ ਹੈ, ਕੈਸ਼ ਦੇ ਦੇਖ ਰੇਖ ਕਰਦਾ ਹੈ। ਚੌਦਾਂ ਹਜ਼ਾਰ ਸੌ ਰੁਪਇਆ ਅਸੀਂ ਇਹਨੂੰ ਦੇ ਦਿੱਤਾ ਜੀ। ਉਸ ਤੋਂ ਬਾਅਦ ਚੌਦਾਂ ਹਜ਼ਾਰ ਸੌ ਰੁਪਏ ਦੀ ਇਹਨਾਂ ਨੇ ਮੈਨੂੰ ਰਸੀਦ ਦਿੱਤੀ ਆ।
ਥੋੜ੍ਹੇ ਦਿਨਾਂ ਵਿੱਚ ਸਾਨੂੰ ਪਤਾ ਲੱਗਾ ਜੀ ਉੱਥੇ ਫਲਾਈਂਗ ਸਕੈਟ ਆਈ ਆ ਐਸੀ ਐਸ ਜੀ ਪੀ ਸੀ ਦੀ ਗੁਰਦੁਆਰਾ ਸਾਹਿਬ। ਉਹਨਾਂ ਨੇ ਆਇਆ ਫੋਨ ਕਰਕੇ ਮੈਨੂੰ ਬੁਲਾਇਆ। ਐਕਚੁਅਲੀ ਜਿਹੜਾ ਰਸੀਦ ਦੇ ਪਿੱਛੇ ਨਾ ਤਾਂ ਮੇਰੇ ਸਾਈਨ ਸਾਈਨ ਵੀ ਇਹਨਾਂ ਨੇ ਜਾਅਲੀ ਕੀਤੇ ਹੋਏ ਸੀ ਅਤੇ ਮੇਰਾ ਸੈੱਲ ਫੋਨ ਨੰਬਰ ਵੀ ਗਲਤ ਲਿਖਿਆ ਹੋਇਆ ਸੀ ਅਤੇ ਕਿਸੇ ਥਰਡ ਬੰਦੇ ਤੋਂ ਮੈਨੂੰ ਫੋਨ ਕਰਾਇਆ ਗਿਆ। ਫੋਨ ਮੈਨੂੰ ਬੁਲਾਇਆ, ਮੈਂ ਕਿਹਾ ਗੁਰੂ ਘਰ ਆ ਜਾਂਦੇ ਜੀ। ਫਲਾਈਂਗ ਸਕੈਟ ਨੇ ਸੱਦਿਆ। ਉਸ ਤੋਂ ਬਾਅਦ ਕਹਿੰਦੇ ਤੁਹਾਡੀ ਜਿਹੜੀ ਚੌਦਾਂ ਹਜ਼ਾਰ ਸੌ ਰੁਪਏ ਤੁਸੀਂ ਕੋਈ ਹੈਗੀ ਭੇਟਾ ਦਿੱਤੀ ਆ। ਮੈਂ ਕਿਹਾ ਮੇਰੇ ਮਾਈਂਡ 'ਚ ਇੰਨਾ ਹੈਗਾ ਸਮਥਿੰਗ ਇੰਨੀ ਕੁ ਹੈਗੀ, ਗਿਆਰਾਂ ਹਜ਼ਾਰ ਲੱਗ ਦਿੱਤੇ, ਬਾਕੀ ਦੂਜੀ ਹੈਗੇ ਮੈਨੂੰ ਰਸੀਦ ਮਿਲਣੀ। ਕਹਿੰਦੇ ਜਦੋਂ ਤੁਹਾਨੂੰ ਆਪਣੀ ਰਸੀਦ ਮਿਲ ਜਾਂਦੀ ਆ ਅਤੇ ਸਾਨੂੰ ਕੋਈ ਉਹਦੀ ਤੁਸੀਂ ਆਪਣੀ ਸਟੇਟਮੈਂਟ ਦਿਓ। ਮੈਂ ਕਿਹਾ ਜਿੰਨਾ ਚਿਰ ਮੇਰੀ ਕੋਈ ਰਸੀਦ ਮੈਨੂੰ ਨਹੀਂ ਮਿਲਦੀ ਹੈਗੀ, ਉਨਾ ਚਿਰ ਮੈਂ ਸਟੇਟਮੈਂਟ ਨਹੀਂ ਦੇ ਸਕਦਾ ਹੈਗਾ। ਥੋੜ੍ਹੇ ਦਿਨਾਂ ਬਾਅਦ ਚਲੋ ਮੈਨੂੰ ਆਪਣੀ ਰਸੀਦ ਮਿਲੀ, ਮੈਂ ਉਹ 'ਚ ਸਟੇਟਮੈਂਟ ਦਿੱਤੀ ਆ। ਅਤੇ ਨੈਕਸਟ ਫਿਰ ਫਲਾਈਂਗ ਸਕੈਟ ਫਿਰ ਉੱਥੇ ਆਈ ਆ। ਉੱਥੇ ਦੇ ਉਹਨਾਂ ਦੇ ਜਿਹੜੇ ਫਲਾਈਂਗ ਸਕੈਟ ਦੇ ਮੇਨ ਚੀਫ ਆਏ ਆ, ਉੱਥੇ ਜਗਵੀਰ ਸਿੰਘ ਫੌਜੀ ਹੈੱਡ ਗ੍ਰੰਥੀ ਆ, ਮੈਨ ਸਾਹਿਬ ਹੈਗੇ ਆ ਅਤੇ ਇਹਨਾਂ ਦੇ ਅਕਾਊਂਟੈਂਟ ਸੀ। ਤਿੰਨੇ ਜਿੰਨੀਆਂ ਵੀ ਹੇਰਾ ਫੇਰੀਆਂ ਹੁੰਦੀਆਂ ਤਿੰਨੇ ਬੰਦੇ ਇਹ ਰਲ ਕੇ ਕਰਦੇ ਆ ਜੀ। ਇੱਕ ਜਦੋਂ ਕੈਸ਼ ਮੈਂ ਚੌਦਾਂ ਹਜ਼ਾਰ ਸੌ ਰੁਪਏ ਨੂੰ ਜਗਵੀਰ ਸਿੰਘ ਫੌਜੀ ਨੂੰ ਦੇ ਰਿਹਾ ਹਾਂ, ਐਡੀਸ਼ਨ ਸਾਰਾ ਕੁਛ ਚਾਰਜ ਕੈਸ਼ ਦਾ ਇਹਦੇ ਕੋਲ ਆ। ਫਿਰ ਮੈਨੇਜਰ ਦਾ ਇਹ 'ਚ ਰੋਲ ਇਹ ਕਹਿ ਰਿਹਾ, ਕਹਿੰਦੇ ਮੇਰੇ ਮੈਨੇਜਰ ਮੇਰੇ ਤੋਂ ਸਾਈਨ ਜਾਅਲੀ ਕਰਾ ਲਏ। ਸਾਡੇ ਕੋਲ ਦੋ ਰਸੀਦਾਂ ਆ, ਦੋ ਰਸੀਦਾਂ 'ਤੇ ਸੇਮ ਸਾਈਨ ਆ, ਇੱਦਾਂ ਹੀ ਉਹਦੇ ਅਕਾਊਂਟ ਅਕਾਊਂਟਸ ਵਾਲੇ ਦੇ ਹੈਗੇ ਆ, ਇੱਦਾਂ ਮੈਨੇਜਰ ਦੇ ਹੈਗੇ ਆ ਜੀ। ਇਹ ਇਹ ਬੰਦਾ ਇਹ ਕਹਿ ਰਿਹਾ ਜੀ ਮੇਰੇ ਜਾਅ ਜਾਅਲੀ ਸਾਈਨ ਕਰ ਦਿੱਤੇ ਗਏ ਆ। ਉਸ ਤੋਂ ਬਾਅਦ ਜਿਹੜੀ ਸ਼ਿਕਾਇਤ ਵੀ ਕੀਤੀ ਆ ਸਰਦਾਰ ਮਨਦੀਪ ਸਿੰਘ ਸੰਘੇੜਾ ਪਿੰਡ ਬਿਲਗਾ ਨੂੰ ਕੀਤੀ ਗਈ, ਅਸੀਂ ਉਹਦੀ ਸ਼ਿਕਾਇਤ ਵੀ ਨਹੀਂ ਕੋਈ ਕੀਤੀ ਹੈਗੀ। ਉਸ ਤੋਂ ਬਾਅਦ ਸਾਨੂੰ ਬੁਲਾਇਆ ਅਤੇ ਸੈਕਿੰਡ ਪ੍ਰੈਸ ਕਾਨਫਰੰਸ ਸਾਡਾ ਕਰਨ ਦਾ ਇਹੀ ਰੀਜ਼ਨ ਆ, ਇਹਦੇ ਵਿੱਚ ਸਾਡੇ ਵਰਕਰਾਂ ਦੇ ਨਾਮ ਲੈ ਕੇ ਸੈਕਿੰਡ ਆਮ ਆਦਮੀ ਪਾਰਟੀ ਨੇ ਸਾਡੀ ਕਾਰਵਾਈ ਕਰਾਈ ਆ। ਆਮ ਆਦਮੀ ਪਾਰਟੀ ਨੇ ਸਾਨੂੰ ਗੁਰਦੁਆਰਿਆਂ 'ਚੋਂ ਬਾਹਰ ਕੱਢ ਦਿੱਤਾ ਆ, ਜਦ ਕਿ ਅਸੀਂ ਕੋਈ ਸ਼ਿਕਾਇਤ ਵੀ ਨਹੀਂ ਕੀਤੀ ਹੈਗੀ। ਜਿਹੜੀ ਰਸੀਦ ਵੀ ਸਾਨੂੰ ਮਤਲਬ ਇੱਧਰ ਉੱਧਰ ਉੱਧਰ ਪਈ ਸੀ, ਉਹ ਵੀ ਲੱਭ ਕੇ ਅਸੀਂ ਇਹਨਾਂ ਤੋਂ ਗਏ ਅਤੇ ਉੱਤੇ ਕਾਰਵਾਈ ਹੋਈ ਆ।
ਸਰ, ਕਾਰਵਾਈ ਕਿਉਂ ਹੋਈ ਉਹਨਾਂ ਤੇ?
ਦੇਖੋ,
ਤੁਹਾਨੂੰ ਕਿਉਂ ਬੁਲਾਇਆ ਗਿਆ? ਕਾਰਵਾਈ ਉਹਨਾਂ ਤੇ ਕਿਉਂ ਹੋਈ ਹੈ ਸਰ?
ਐਕਚੁਅਲੀ ਨਾ ਤਾਂ ਅਸੀਂ ਕੋਈ ਕੰਪਲੇਨਬਾਜ਼ੀ ਕੀਤੀ ਆ।
ਜੀ।
ਜਦੋਂ ਸਾਨੂੰ ਫਲਾਈਂਗ ਸਕੈਟ ਨੇ ਉੱਥੇ,
ਤੇ ਤੁਹਾਡੇ ਤੋਂ ਸਲਿੱਪ ਕਿਉਂ ਮੰਗਾਈ ਗਈ ਉਹ?
ਦੇਖੋ, ਉਹ ਉੱਥੇ ਫਲਾਈਂਗ ਸਕੈਟ ਨੂੰ ਇਹ ਲੱਗਾ ਵੀ ਇਹਦੇ ਵਿੱਚ ਜਿਹੜੀ ਮਾਸਟਰ ਪੰਜਾਹ ਹਜ਼ਾਰ ਦੀ ਇੱਕ ਰਸੀਦ ਸੀ, ਪੰਜਾਹ ਹਜ਼ਾਰ ਰਸੀਦ 'ਤੇ ਉਹਨਾਂ ਨੇ ਪੰਜ ਸੌ ਰੁਪਇਆ ਜਿਹੜੀ ਕਾਊਂਟਰ ਰਸੀਦ ਹੁੰਦੀ ਹੈ ਇਹਨਾਂ ਤੋਂ ਗੁਰਦੁਆਰਾ ਸਾਹਿਬ ਤੋਂ ਰਹਿੰਦੀ ਆ, ਇਹਨਾਂ ਨੂੰ ਪੰਜਾਹ ਹਜ਼ਾਰ ਦੀ ਪੂਰੀ ਰਸੀਦ ਦਿੱਤੀ ਗਈ ਆ ਅਤੇ ਜਿਹੜੇ ਕਾਊਂਟਰ ਰਸੀਦ 'ਤੇ ਉੱਤੇ ਪੰਜ ਸੌ ਰੁਪਇਆ ਲਿਖਿਆ ਗਿਆ।
ਜੀ। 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 ਜੀ।
ਜਦੋਂ ਫਲਾਈਂਗ ਸਕੈਟ ਨੇ ਆ ਕੇ ਰੀਚੈਕ ਕੀਤਾ, ਸਾਰੀਆਂ ਫਾਈਲਾਂ ਚੈੱਕ ਕੀਤੀਆਂ, ਉਹਦੇ ਵਿੱਚ ਮੇਰੀ ਰਸੀਦ 'ਤੇ ਵੀ ਇੱਦਾਂ ਹੀ ਚੌਦਾਂ ਹਜ਼ਾਰ ਸੌ 'ਤੇ ਕਾਊਂਟਰ ਰਸੀਦ 'ਤੇ ਇੱਕੀ ਸੌ ਰੁਪਏ ਪਾਇਆ ਹੋਇਆ ਸੀ।
ਨਹੀਂ, ਘਪਲੇਬਾਜ਼ੀ ਹੋਈ ਸੀ ਯਾਨੀ ਕਿ।
ਘਪਲੇਬਾਜ਼ੀ ਹੰਡਰਡ ਪਰਸੈਂਟ ਹੋਈ ਹੈ।
ਸਰ, ਜਿਹੜਾ ਇਹ ਘਪਲਾ ਹੋਇਆ, ਕੀ ਤੁਹਾਡੇ ਦੋਨਾਂ ਨਾਲ ਹੀ ਹੋਇਆ ਕਿ ਇਹਨਾਂ ਤੋਂ ਇਲਾਵਾ ਕਿਸੇ ਹੋਰ ਥਰਡ ਪਰਸਨ ਨਾਲ ਵੀ ਹੋਇਆ?
ਨਹੀਂ ਨਹੀਂ, ਜਦੋਂ ਇਹ ਸਾਰੀ ਗੱਲ ਚੱਲੀ ਹੈ, ਇਸ ਤੋਂ ਇਲਾਵਾ ਨਾ ਗੁਰੂ ਘਰ ਘਪਲੇ ਹੋਰ ਬਹੁਤ ਆ ਜੀ।
ਨਹੀਂ, ਤੁਹਾਡੇ ਤੋਂ ਇਲਾਵਾ ਕੋਈ ਉਜਾਗਰ ਹੋਇਆ ਕੋਈ?
ਨਹੀਂ, ਉਜਾਗਰ ਹੋ ਰਿਹਾ, ਕਈ ਹਜੇ ਕਈ ਹਜੇ ਗੁਪਤ ਹੈਗੇ ਆ ਕੁਛ।
ਨਹੀਂ, ਰਸੀਦਾਂ ਦਾ ਕੋਈ ਘਪਲਾ?
ਕਿਉਂਕਿ ਤੁਸੀਂ ਦੋਨੇ ਹੀ ਪਾਰਟੀ ਨਾਲ ਸੰਬੰਧ ਰੱਖਦੇ ਆ, ਜਿੱਤੇ ਉਹ ਤੁਸੀਂ ਕਹਿੰਦੇ ਹੋ ਤੰਜ ਕੱਸ ਰਹੇ ਨਾ ਵਾਰ-ਵਾਰ, ਕੀ ਆਮ ਪਾਰਟੀ ਤੋਂ ਇਲਾਵਾ ਹੋਰ ਕੋਈ ਥਰਡ ਪਾਰਟੀ ਦਾ ਬੰਦਾ ਵੀ ਹੈਗਾ?
ਹੋਰ ਵੀ ਥਰਡ ਹੈਗੇ ਆ। ਅਹ ਮੇਰੇ ਕੋਲ ਆਹ ਆਪਣੇ ਇਲੈਕਟ੍ਰੀਸ਼ਨ ਦਾ ਕੰਮ ਕਰਦੇ ਸੋਨੀ ਭਾਜੀ ਹੋਣੀ ਆ। ਇਹਨਾਂ ਤੋਂ ਐਕਚੁਅਲੀ ਪਿਛਲੇ ਸਾਲ ਜਿੱਦਾਂ ਅ, ਜੁਲਾਈ ਦਾ ਅ, ਵਿਆਹ ਪੁਰਬ ਦਾ ਇੱਥੇ ਮੇਲਾ ਲੱਗਦਾ ਗੁਰੂ ਅਰਜਨ ਦੇਵ ਜੀ ਦਾ, ਉਸ ਤੋਂ ਪਹਿਲਾਂ ਸਾਰੀਆਂ ਜਿਹੜੀਆਂ ਰਿਪੇਅਰਸ ਵਗੈਰਾ ਮੋਟਰ ਦੀਆਂ ਕਰਦੇ ਆ। ਮੋਟਰ ਦੀ ਇਹ ਬੰਦੇ ਰਿਪੇਅਰ ਕਰਕੇ ਆਏ ਆ। ਤਿੰਨ ਹਜ਼ਾਰ ਇਹਨਾਂ ਦਾ ਬਣਦਾ ਸੀ। ਤਿੰਨ ਹਜ਼ਾਰ ਤੋਂ ਬਾਅਦ ਇਹ ਕਹਿੰਦੇ ਗੁ- ਜਗਵੀਰ ਸਿੰਘ ਕਹਿੰਦਾ ਜੀ ਕੁਛ ਰਿਆਇਤ ਕਰ ਲਓ। ਇਹਨੇ ਕਹਿੰਦੇ ਜੀ ਪੱਚੀ ਸੌ ਰੁਪਏ ਦੇ ਦਿਓ। ਪੱਚੀ ਸੌ ਰੁਪਏ ਕੈਸ਼ ਫੜਿਆ ਉੱਥੇ, ਤਿੰਨ ਚਾਰ ਬੰਦਿਆਂ ਦੀ ਹਾਜ਼ਰੀ 'ਚ ਪੈਸੇ ਇਹਨਾਂ ਨੇ ਲਏ ਆ। ਉਸ ਤੋਂ ਬਾਅਦ ਇਹਨਾਂ ਨੇ ਉੱਤੋਂ ਜਗਵੀਰ ਸਿੰਘ ਫੌਜੀ ਨੇ ਬਿੱਲ ਮੰਗਾਇਆ। ਬਿੱਲ ਮੰਗਾ ਕੇ ਇਹਦਾ ਸਾਈਨ ਕਰਾਏ ਆ, ਉਹਦੇ ਵਿੱਚ ਆਪ ਭਰਿਆ। ਇਹਨੂੰ ਥਰਡ ਕਿਸੇ ਬਿਜਲੀ ਵਾਲਾ ਕੋਈ ਬੰਦਾ ਕੰਮ ਕਰਦਾ ਆ, ਉਹ ਸੋਨੀ ਭਾਜੀ ਨੂੰ ਕਿਹਾ। ਉਹ ਕਹਿੰਦੇ ਕੰਮ ਤਾਂ ਤੁਹਾਡਾ ਥੋੜ੍ਹਾ ਸੀ, ਤੁਸੀਂ ਪੰਦਰਾਂ ਹਜ਼ਾਰ ਰੁਪਏ ਕਾਹਤੇ ਲੈ ਲਏ ਜੀ? ਇਹ ਕਹਿੰਦਾ ਭਾਜੀ ਆਲਰੇਡੀ ਪੰਦਰਾਂ ਹਜ਼ਾਰ ਤਾਂ ਲਿਆ ਨਹੀਂ, ਮੈਂ ਤਾਂ ਸਿਰਫ ਪੱਚੀ ਸੌ ਰੁਪਈਆ ਲਿਆ ਆ। ਵਾਰ-ਵਾਰ ਜਗਵੀਰ ਸਿੰਘ ਨੇ ਫੋਨ ਕੀਤਾ, ਕੁਛ ਇਹਨਾਂ ਦੀ ਰਿਕਾਰਡਿੰਗ ਵੀ ਹੈਗੀ ਹੈ ਜਗਵੀਰ ਸਿੰਘ ਦੀ, ਅਤੇ ਉਹ ਕਹਿੰਦਾ ਕੋਈ ਨਹੀਂ, ਮੈਂ ਤੁਹਾਨੂੰ ਰਸੀਦ ਦਿੰਦਾ, ਮੇਰੇ ਤੋਂ ਇੱਧਰ ਉੱਧਰ ਕਿਤੇ ਹੋ ਗਈ ਆ, ਮੈਂ ਲੱਭ ਕੇ ਤੁਹਾਨੂੰ ਰਸੀਦ ਦਿੰਦਾ। ਮੇਰੇ ਖਿਆਲ ਨਾਲ ਪੂਰਾ ਸਾਲ ਨਿਕਲ ਗਿਆ, ਹਜੇ ਤੱਕ ਰਸੀਦ ਇਹਨਾਂ ਨੂੰ ਜਿੰਨੇ ਵੀ ਅਮਾਊਂਟ ਭਰੀ, ਪੱਚੀ ਸੌ ਰੁਪਏ ਭਰੀ ਹੈ, ਕਹਿੰਦਾ ਤੁਸੀਂ ਮੈਨੂੰ WhatsApp ਕਰ ਦਿਓ, ਇੱਕ ਵਾਰ ਮੈਨੂੰ ਦਿਖਾ ਦਿਓ, ਮੇਰੀ ਤਸੱਲੀ ਹੋ ਜਾਵੇ। ਉਹ ਜਿਹੜੀ ਰਸੀਦ ਆ ਹਜੇ ਤੱਕ ਇਹਨਾਂ ਨੂੰ ਦਿੱਤੀ ਨਹੀਂ ਗਈ।
ਮਤਲਬ ਕਿੰਨਾ ਕੁ ਗਬਨ, ਹਾਲੇ ਤੱਕ ਕਿੰਨੇ ਕੁ ਮਾਮਲੇ ਤੁਹਾਡੇ ਸਾਹਮਣੇ ਆਏ?
ਮੈਂ ਕਿਹਾ ਜੀ, ਹੋਰ ਨੋਟਿਸ 'ਚ ਆਏ ਆ ਕਈ ਅ, ਸੰਗਤ ਨੇ, ਸਪੋਜ਼ ਕਰੋ ਕੋਈ ਡੋਰਾਂ ਦਾ ਦਿੰਦਾ ਜਾਂ ਹੋਰ ਕਿਸੇ 'ਚ, ਅ, ਚੀਜ਼ ਲਈ ਦਿੰਦਾ ਆ, ਮਤਲਬ ਕਿ ਇੱਕ ਬੰਦੇ ਤੋਂ ਸੇਵਾ ਲਈ ਪੈਸੇ ਮੰਗਦੇ ਆ, ਹੋਈ ਇੱਕ ਜਿਹੜੀ ਸੇਵਾ ਕਰਨ ਦੇ ਤਿੰਨ ਤਿੰਨ ਚਾਰ ਚਾਰ ਬੰਦੇ ਤੋਂ ਪੈਸੇ ਲੈ ਲੈ ਲਿੱਤੇ ਜਾਂਦੇ ਆ।
ਤੇ ਰਸੀਦਾਂ ਵੱਖਰੇ ਵੱਖਰੇ ਦਿੱਤੀਆਂ ਜਾਂਦੀਆਂ ਉਹ ਸਰ?
ਨਹੀਂ, ਅ, ਇੱਕ ਐਸ ਸੀ ਪੀ ਸੀ ਦਾ ਸਿਸਟਮ ਹੈ ਜੀ, ਕਈ ਤਾਂ ਮਤਲਬ ਕਿ ਸੰਗਤ ਪੁੱਛਦੀ ਨਹੀਂ ਹੈਗੀ, ਗੁਪਤ ਦੇ ਦਿੰਦੇ ਆ।
ਗੁਪਤ ਦਿੰਦੇ ਆ ਨਾ?
ਇੱਕ ਹੋਰ ਵੀ ਕੇਸ ਸਾਹਮਣੇ ਆਇਆ, ਪੱਤੀ ਭੋਜਾ ਤੋਂ ਸੀ, ਉਹ ਕੋਈ ਇਟਲੀ ਚੋਂ ਫੈਮਿਲੀ ਆਈ ਸੀ, ਉਹਦੇ ਮੁੰਡੇ ਦੇ ਤਾਇਆ ਤਾਈ ਸੀ, ਉਹ ਬਾਹਰ ਚਲੇ ਗਏ ਆ ਜੀ। ਇੱਕ ਇਕਵੰਜਾ ਹਜ਼ਾਰ ਦੀ ਤਿੰਨ ਮਹੀਨੇ ਜਾਂ ਦੋ ਕੁ ਮਹੀਨੇ ਪਹਿਲਾਂ ਕੋਈ ਰਸੀਦ ਦਿੱਤੀ, ਗੁਪਤ ਦਾਨ ਦਿੱਤਾ ਸੀ।
ਜੀ।
ਉਹ ਰਿਕਾਰਡ ਮੈਨੇਜਰ ਸਾਹਿਬ ਨੇ ਚੈੱਕ ਕੀਤਾ, ਇਕਵੰਜਾ ਹਜ਼ਾਰ ਦੇ ਹਜੇ ਤੱਕ ਉਹਨਾਂ ਰਿਕਾਰਡ 'ਚ ਕੋਈ ਰਸੀਦ ਨਹੀਂ ਮਿਲੀ ਹੈਗੀ ਗੁਪਤ ਦਾਨ ਦੀ।
ਠੀਕ ਆ। ਜਿੱਦਾਂ ਤੁਸੀਂ ਕਹਿੰਦੇ ਫਲਾਇੰਗ ਸਕੁਆਡ ਆਈ ਹੈਗੀ ਆ ਅੰਮ੍ਰਿਤਸਰ ਤੋਂ, ਉਹਨੇ ਕੋਈ ਕਾਰਵਾਈ ਕੀਤੀ ਇਹਨਾਂ ਦੇ ਮੈਂਬਰਾਂ ਮੈਂਬਰਾਂ ਤੇ?
ਜੀ। ਦੇਖੋ ਜੀ, ਕਾਰਵਾਈ ਆ ਜਿਹੜਾ ਬਾਅਦ 'ਚ ਡਿਟੇਲਸ ਆਈ ਆ, ਇਹ 'ਤੇ ਤਿੰਨਾਂ 'ਤੇ ਕਾਰਵਾਈ ਕੀਤੀ ਆ। ਜਿਹੜਾ ਜਗਵੀਰ ਸਿੰਘ ਫੌਜੀ ਸੀ, ਇਹ ਹੈਗਾ ਟੈਂਪਰੇਰੀ ਆਰਜੀ ਤੌਰ 'ਤੇ ਰੱਖਿਆ ਹੋਇਆ ਸੀ।
ਜੀ।
ਅਤੇ ਇੱਕ ਜਿਹੜਾ ਇਹਨਾਂ ਦਾ ਦੂਜਾ ਅਕਾਊਂਟਸ ਦਾ ਕਰਦਾ ਆ, ਉਹ ਵੀ ਟੈਂਪਰੇਰੀ ਆਰਜੀ ਸੀ, ਉਹਨੂੰ ਵੀ ਕੱਢ ਦਿੱਤਾ ਗਿਆ, ਇਹਨੂੰ ਵੀ ਕੱਢ ਦਿੱਤਾ ਗਿਆ ਅਤੇ ਸੈਕਿੰਡ ਜਿਹੜਾ ਮੈਨੇਜਰ ਸਸਪੈਂਡ ਕੀਤਾ ਕਰ ਦਿੱਤਾ ਗਿਆ ਹੈ।
ਹੁਣ ਸਰ ਕੀ ਕੀ ਚਾਹੁੰਦੇ, ਕੀ ਕਾਰਵਾਈ ਕਰਾਉਣਾ ਚਾਹੁੰਦੇ ਤੁਸੀਂ?
ਦੇਖੋ ਜੀ, ਇਹਨਾਂ ਦੋਸ਼ੀਆਂ 'ਤੇ ਮੈਂ ਤਾਂ ਕਹਿੰਦਾ ਐਸ ਐਸ ਜੀ ਪੀ ਸੀ ਨੂੰ ਵੱਧ ਤੋਂ ਵੱਧ ਕਾਰਵਾਈ ਕਰਨੀ ਚਾਹੀਦੀ, ਦੁਬਾਰਾ ਕਿਸੇ ਗੁਰੂ ਘਰ ਵੀ ਐਸ ਜੀ ਪੀ ਸੀ ਜਾਂ ਪ੍ਰਾਈਵੇਟ ਇਹ ਕਿਸੇ ਮਤਲਬ ਗੁਰੂ ਘਰ ਸੇਵਾ ਨਾ ਕਰ ਸਕਣ।
ਠੀਕ।
ਇੱਕ ਤੁਸੀਂ ਦੱਸਿਆ ਹਸਤਾਖਰ ਮੁਹਿੰਮ ਕੋਈ ਇਹਨਾਂ ਨੇ ਚਲਾਈ ਹੋਈ ਹੈ ਜੀ, ਉਹ ਉਹ ਕੀ ਮਾਮਲਾ ਹੈ?
ਜੀ। ਜੀ।
ਐਕਚੁਅਲੀ ਉਹ ਸਾਡੀ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਨੂੰ, ਲੋਕਾਂ ਨੂੰ ਹਜੇ ਕਈਆਂ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਹੈਗਾ ਵੀ ਕੇਸ ਬਿਹੇਵੀਅਰ 'ਤੇ ਸਾਡੇ ਕੋਲ ਸਾਈਨ ਕਰਾ ਰਹੇ ਆ ਜੀ। ਮੈਨੂੰ ਇੱਥੇ ਆਮ ਆਦਮੀ ਪਾਰਟੀ ਨੇ ਕੱਢ ਦਿੱਤਾ ਜੀ ਅਤੇ ਲੈ ਕੇ ਉਹ ਸਾਈਨ ਕਰਾਉਣੇ ਜੀ, ਮੈਂ ਫਿਰ ਉੱਥੇ ਜੁਆਇਨਿੰਗ ਕਰਨੀ ਆ, ਇਸ ਕਰਕੇ ਸਾਰੇ ਲੋਕਾਂ ਨੂੰ ਸਾਈਨ ਕਰਾ ਰਹੇ ਜੀ। ਕਿਸੇ ਨੂੰ ਟੋਟਲੀ ਰੀਜ਼ਨ ਦਾ ਨਹੀਂ ਪਤਾ ਹੈਗਾ।
ਨਹੀਂ ਸਰ, ਉਹ ਉਹ ਜਿਹੜੇ ਜਿਹਦੇ ਸਾਈਨ ਕਰਾ ਰਹੇ ਆ, ਕੋਈ ਪਰਫਾਰਮੇ ਤੇ ਕਰਾ ਰਹੇ ਆ ਜਾਂ ਪਲੇਨ ਪੇਪਰ ਤੇ ਕਰਾ ਰਹੇ ਹੋ?
ਮੈਂ ਕਿ ਦੇਖੋ ਜੀ, ਤੁਹਾਨੂੰ ਪਤਾ ਨਹੀਂ, ਸਾਡੀ ਨੌਲੇਜ ਇਹ ਹੈ ਸਿਰਫ ਇੱਕ ਪਲੇਨ ਪੇਪਰ 'ਤੇ ਸਾਈਨ ਕਰਾ ਰਹੇ।
ਓਕੇ, ਬਰਾਬਰ ਹੀ ਪਤਾ ਲੱਗਾ।
ਅਤੇ ਨੈਕਸਟ ਇੱਕ ਸਾਡੇ ਕੋਲ ਬਲਜੀਤ ਸਿੰਘ ਬੈਠੇ ਔਜਲਾ, ਇਹਨਾਂ ਵੀ ਆਪਣੇ ਕਿਸੇ ਰਿਸ਼ਤੇਦਾਰਾਂ ਦੇ ਸੱਜਣ ਮਿੱਤਰ ਹੈਗੇ ਸੀ ਇੱਕ ਪਾਲਕੀ ਸਾਹਿਬ ਲਈ, ਅਤੇ ਇਹ ਕਹਿੰਦੇ ਪਾਲਕੀ ਸਾਹਿਬ ਲਈ ਅਸੀਂ ਸੇਵਾ ਦਿੱਤੀ ਸੀ, ਇੱਕ ਲੱਖ ਰੁਪਈਆ ਸੀ। ਇੱਕ ਲੱਖ ਰੁਪਏ ਦਾ ਹਜੇ ਤੱਕ ਕੋਈ ਇਹਨਾਂ ਦਾ ਹਿਸਾਬ ਕਿਤਾਬ ਨਹੀਂ ਮਿਲਿਆ ਹੈਗਾ। ਉਹ ਮਤਲਬ ਕਿ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇੱਕ ਲੱਖ ਰੁਪਏ ਦਿੱਤਾ ਸੀ। ਉਹ ਜਗਵੀਰ ਸਿੰਘ ਫੌਜੀ ਇਹ ਕਹਿੰਦਾ ਜੀ ਮੈਂ ਤਾਂ ਗੁਰਦੁਆਰਾ ਸਾਹਿਬ ਉੱਥੇ ਅਰਦਾਸ ਬੇਨਤੀ ਕਰਦੀ, ਇੱਕ ਲੱਖ ਰੁਪਏ ਦੀ ਪੈਸੇ ਨਹੀਂ ਮੈਨੂੰ ਫੜਾਏ ਹੈਗੇ।
ਬਾਬਾ ਜੀ, ਕੀ ਸ਼ੁਭ ਨਾਮ ਹੈ?
ਅ, ਜਗਵੀਰ ਸਿੰਘ।
ਅਹ ਬਾਬਾ ਜੀ, ਕਿਹੜੇ ਗੁਰਦੁਆਰਾ ਸਾਹਿਬ ਦੇ ਤੁਸੀਂ ਅਹ, ਗ੍ਰੰਥੀ ਸੀ?
ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਨਗਰ ਬਿਲਗਾ, ਜਿੱਥੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ ਚਰਨ ਪਾਏ ਸਨ, ਜੋ ਕਿ ਬਿਲਗਾ ਨਗਰ ਦੇ ਸੈਂਟਰ ਦੇ ਵਿੱਚ ਵੱਡਾ ਗੁਰਦੁਆਰਾ ਸਾਹਿਬ ਜਿਸ ਨੂੰ ਆਖਿਆ ਜਾਂਦਾ, ਉੱਥੇ ਦਾਸ ਤਕਰੀਬਨ ਦੋ ਸਾਲ ਕੁਝ ਮਹੀਨਿਆਂ ਤੋਂ ਹੈੱਡ ਗ੍ਰੰਥੀ ਦੀ ਡਿਊਟੀ ਕਰ ਰਹੇ ਸਨ।
ਠੀਕ ਹੈ ਸਰ, ਇੱਕ ਅੱਜ ਪ੍ਰੈਸ ਕਾਨਫਰੰਸ ਹੋਈ ਹੈਗੀ ਆ, ਉਹਦੇ ਵਿੱਚ ਕੁਝ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਤੁਹਾਡੇ ਤੇ ਐਲੀਗੇਸ਼ਨ ਲਾਏ ਹੈਗੇ ਆ ਕਿ ਜਿਹੜੇ ਅ, ਸਿੰਘ ਸਾਹਿਬ ਹੈਗੇ ਆ, ਗ੍ਰੰਥੀ ਹੈਗੇ ਆ ਇਸ ਗੁਰਦੁਆਰਾ ਸਾਹਿਬ ਦੇ, ਉਹਨਾਂ ਨੇ ਉੱਥੇ ਘਪਲੇਬਾਜ਼ੀ ਕੀਤੀ ਹੈਗੀ ਆ। ਅਸੀਂ ਉਹਨਾਂ ਨੂੰ ਜਿਹੜੀ ਕੋਈ ਦਾਨ ਦਕਸ਼ਨਾ ਦਿੰਦੇ ਸੀ, ਉਹ ਜਿਹੜੀ ਸਾਨੂੰ ਸਲਿੱਪ ਦਿੰਦੇ ਸੀ, ਉਹ 'ਤੇ ਕੁਝ ਸਹੀ ਅ, ਲ- ਰਕਮ ਲਿਖਦੇ ਸੀ, ਜਿਹੜੀ ਉਹਨਾਂ ਕੋਲ ਕਾਊਂਟਰ ਦੀ ਸਲਿੱਪ ਰਹਿੰਦੀ ਸੀ, ਉਹ 'ਤੇ ਕੁਝ ਹੋਰ ਲਿਖਦੇ ਸੀ। ਕੀ ਸਾਰਾ ਮਾਮਲਾ ਹੈਗਾ ਸਰ ਇਹ?
ਇਹ ਜੀ, ਹਾਂਜੀ,
ਕਿੰਨੇ ਕੁ ਸੱਚਾਈ ਹੈ ਉਹ 'ਚ ਜੀ? ਉਹ 'ਚ ਕਿੰਨੀ ਕੁ ਸੱਚਾਈ ਹੈ ਗੱਲ ਦੇ ਵਿੱਚ?
ਪਹਿਲੀ ਗੱਲ ਤਾਂ ਜਿੰਨੇ ਵੀ ਇਲਜ਼ਾਮ ਲੱਗੇ ਨੇ ਸਰਾਸਰ ਬੇਬੁਨਿਆਦ ਔਰ ਝੂਠੇ ਨੇ।
ਜੀ। ਜੀ।
ਔਰ ਦੂਜੀ ਗੱਲ, ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਅਧੀਨ ਇਹ ਗੁਰਦੁਆਰਾ ਸਾਹਿਬ ਹੈ, ਜਿਸ ਦੇ ਵਿੱਚ ਜਦੋਂ ਆਰੰਭਤਾ 'ਚ ਮੈਂ ਆਇਆ ਸੀ ਉਦੋਂ ਵੀ ਮੈਂ ਡਿਊਟੀ ਨਹੀਂ ਸੀ ਕਰਨਾ ਚਾਹੁੰਦਾ, ਕਿਉਂਕਿ ਮੈਨੂੰ ਮੇਰੇ ਮਾਤਾ ਜੀ ਉਹ ਵੀ ਕਾਫੀ ਪਹਿਲਾਂ ਇੱਥੇ ਸੇਵਾ ਨਿਭਾ ਚੁੱਕੇ ਸਨ ਸੰਗਤ ਦੀ।
ਜੀ। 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 ਜੀ।
ਉਹਨਾਂ ਨੂੰ ਪਤਾ ਸੀ ਵੀ ਇਹ ਗੁਰਦੁਆਰਾ ਸਾਹਿਬ ਰਾਜਨੀਤਿਕ ਦੇ ਅਧੀਨ ਆ।
ਜੀ।
ਅਤੇ ਦਾਸ ਨੂੰ ਜਦੋਂ ਚਿੱਠੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਤੋਂ ਆਈ ਸੀ ਅਤੇ ਉਸ ਤੋਂ ਹਾਜ਼ਰ ਹੋਣ 'ਤੇ ਮੈਨੇਜਰ ਇੱਥੇ ਸੀਗੇ, ਮੈਂ ਉਹਨਾਂ ਦਾ ਨਾਂ ਨਹੀਂ ਲਵਾਂ ਕਿਉਂਕਿ ਉਹ ਸਾਡਾ ਵਿਸ਼ਾ ਹੈ ਸਾਡੇ ਸਿਸਟਮ ਦਾ, ਲੇਕਿਨ ਅਗਰ ਕੱਲ੍ਹ ਨੂੰ ਹੋਵੇਗਾ ਤਾਂ ਆਪਾਂ ਦੇਵਾਂਗੇ।
ਜੀ। ਜੀ। ਜੀ।
ਉਹਨਾਂ ਨੇ ਆਖਿਆ ਸੀ ਵੀ ਤੁਸੀਂ ਦਾੜ੍ਹੀ ਕਾਲੀ ਕਰਦੇ ਆ।
ਜੀ।
ਔਰ ਉਸ ਦੇ ਉਪਰੰਤ ਮੈਂ ਉੱਥੇ ਫਤਿਹ ਬੁਲਾ ਕੇ ਬਾਹਰ ਆ ਕੇ ਗੁਰਦੁਆਰਾ ਸਾਹਿਬ ਫਤਿਹ ਬੁਲਾ ਕੇ ਮੈਂ ਆਪਣੇ ਘਰ ਚਲਾ ਗਿਆ ਸੀ।
ਜੀ।
ਉਨੱਤੀ ਦਿਨ ਮੈਂ ਹਾਜ਼ਰੀ ਨਹੀਂ ਭਰੀ ਸੀ।
ਜੀ।
ਉਨੱਤੀ ਦਿਨ ਤੋਂ ਤੀਹਵੇਂ ਦਿਨ ਉਹਨਾਂ ਨੇ ਕਿਸੇ ਨੁਮਾਇੰਦੇ ਨੂੰ, ਜਾਣਦੇ ਆ, ਜੇ ਮੈਂ ਨਾਮ ਨਹੀਂ ਲਵਾਂਗਾ, ਉਹ ਆਪਣੇ ਆਪ ਹੀ ਜਾਣ ਜਾਣਗੇ ਵੀ ਕੀ ਆਖਿਆ ਸੀ ਉਹਨਾਂ ਨੇ।
ਹੂੰ।
ਉਹਨਾਂ ਨੇ ਸੰਗਤ ਲਿਆਂਦੀ ਔਰ ਕਹਿ ਕੇ ਮੈਨੂੰ ਗੁਰਦੁਆਰਾ ਸਾਹਿਬ ਵਿਖੇ ਲੈ ਕੇ ਗਏ ਕਿ ਤੁਸੀਂ ਡਿਊਟੀ ਕਰੋ।
ਜੀ। ਜੀ।
ਉਸ ਸਮੇਂ ਮੈਂ ਚੰਗਾ ਸੀਗਾ, ਅੱਜ ਉਹਨਾਂ ਦੇ ਅਧੀਨ ਮੈਂ ਮਾੜਾ ਤਾਂ ਬਣਿਆ।
ਹੂੰ।
ਔਰ ਜਿਹੜੀ ਤੁਸੀਂ ਗੱਲ ਪਰਚੀ ਦੀ ਕਰ ਰਹੇ ਹੋ, ਮੈਂ ਪਹਿਲਾਂ ਦੱਸਾਂਗਾ ਵੀ ਜਿਹੜੇ ਇਲਜ਼ਾਮ ਲੱਗੇ ਹੈ ਉਹ ਸਰਾਸਰ ਬੁਨਿਆਦ ਕਿਵੇਂ ਹੈ, ਕਿਉਂਕਿ ਜਿਹੜੀ ਡਿਊਟੀ ਹੈ ਮੇਰੀ ਹੈੱਡ ਗ੍ਰੰਥੀ ਦੀ, ਔਰ ਉਸ ਦੇ ਉਪਰੰਤ ਤਕਰੀਬਨ ਦੋ ਹਜ਼ਾਰ ਚੌਵੀ ਦੇ ਸੱਤਵੇਂ ਮਹੀਨੇ 'ਚ ਮੈਂ ਕਰਾਂ ਗੱਲ, ਤੇ ਮੈਨੇਜਰ ਮਨਦੀਪ ਸਿੰਘ ਉਹ ਕਹਿੰਦੇ ਵੀ ਮੇਰੇ ਕੋਲ ਸਟਾਫ ਘੱਟ ਹੈ, ਤੁਸੀਂ ਖਜ਼ਾਨਚੀ ਦੀ ਡਿਊਟੀ ਕਰਨਾ ਕਰੋ।
ਜੀ। ਹੂੰ। ਹੂੰ। ਜੀ।
ਪਹਿਲਾਂ ਤਾਂ ਮੇਰਾ ਇਹ ਸੀਗਾ ਵੀ ਮੈਨੂੰ ਖਜ਼ਾਨਚੀ ਦੀ ਡਿਊਟੀ ਨਹੀਂ ਆਉਂਦੀ, ਨਾ ਮੈਨੂੰ ਇਸ ਬਾਰੇ ਪਤਾ ਹੈ।
ਹੂੰ। ਹੂੰ।
ਕਹਿੰਦੇ ਤੁਸੀਂ ਕੁਝ ਨਹੀਂ ਕਰਨਾ, ਜਿਹੜੀ ਸੰਗਤ ਆਉਂਦੀ ਹੈ ਉਹ ਕਿਉਂਕਿ ਪੈਸੇ ਮੰਗਦੀ ਹੈ, ਰੁਪਈਆ ਜਾਂ ਦਸ ਰੁਪਈਏ ਜਾਂ ਵੀਹ ਰੁਪਈਏ, ਉਹ ਤੁਸੀਂ ਉਹਨਾਂ ਨੂੰ ਸੇਵਾ ਦੇ ਦੇਣੀ ਹੈ, ਉਹਨਾਂ ਤੋਂ ਲੈ ਲੈਣੇ ਉਹਨੇ ਵੱਧੇ ਪੈਸੇ ਜੋ ਟੁੱਟੇ ਦਿੰਦੇ ਆਪਾਂ ਆਮ ਦੇਖਦੇ ਹਾਂ ਸੰਗਤ ਲੈਂਦੀ ਹੈ।
ਹੂੰ। ਹੂੰ।
ਵੀ ਸਾਡੇ ਕੋਲ ਸਮਾਂ ਨਹੀਂ ਹੁੰਦਾ, ਅਸੀਂ ਕੋਈ ਮੌ ਸਾਹਿਬ ਦਾ ਰਹਿਣ ਵਾਲਾ ਹੈ, ਕੋਈ ਅੰਮ੍ਰਿਤਸਰ ਦਾ, ਕਈ ਵਾਰ ਅਸੀਂ ਨਹੀਂ ਹੁੰਦੇ। ਸੋ ਉਸ ਤੋਂ ਉਪਰੰਤ ਮੈਂ ਫਿਰ ਬੇਨਤੀ ਕੀਤੀ ਸੀ ਵੀ ਨਹੀਂ, ਪਰ ਉਹਨਾਂ ਨੇ ਜ਼ਬਰਦਸਤੀ ਮੈਨੂੰ ਇਹ ਜਿਹੜੀ ਸੇਵਾ ਖਜ਼ਾਨਚੀ ਦੀ ਵੀ ਦਿੱਤੀ ਨਾਲ।
ਹੂੰ।
ਉਸ ਦੇ ਉਪਰੰਤ ਸੱਤ ਸਤਾਰਾਂ ਦੋ ਹਜ਼ਾਰ ਚੌਵੀ ਮੇਰੇ ਕੋਲ ਸਬੂਤ ਹੈਗਾ ਚਿੱਠੀ ਦਾ ਮੇਰੀ ਜਿਹੜੀ ਲਿਖੀ ਗਈ ਸੀ ਵੀ ਮੈਂ ਸਰ ਇਹ ਡਿਊਟੀ ਨਹੀਂ ਨਿਭਾ ਸਕਦਾ ਕਿਉਂਕਿ ਇਹਦੇ ਬਾਰੇ ਮੈਨੂੰ ਨਹੀਂ ਪਤਾ।
ਹੂੰ।
ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਸਿਰਫ ਇਹ ਦੇਣੇ ਹੈ, ਬਾਕੀ ਕੈਸ਼ ਦੀ ਡਿਊਟੀ ਜਿਹੜੀ ਉਹ ਅੰਮ੍ਰਿਤਪਾਲ ਸਿੰਘ ਕਰੂਗਾ, ਜਿਹੜਾ ਇੱਥੇ ਆਰਜੀ ਸੇਵਾ ਦੀ ਡਿਊਟੀ, ਆਰਜੀ ਸੇਵਾਦਾਰ ਦੀ ਡਿਊਟੀ ਨਿਭਾ ਰਿਹਾ ਸੀ।
ਜੀ।
ਜਦ ਕਿ ਉਹਨਾਂ ਨੂੰ ਕੁਝ ਸਮਾਂ ਪਹਿਲਾਂ ਸੰਗਤ ਨੇ ਉਸ ਦੇ ਆਉਣ ਤੋਂ ਪਹਿਲਾਂ ਇੱਥੇ ਹੀ ਭਰਤੀ ਹੋਇਆ ਸੀ ਔਰ ਉਸ ਨੂੰ ਮੌ ਸਾਹਿਬ ਭੇਜ ਦਿੱਤਾ ਗਿਆ ਸੀ, ਕਿਉਂਕਿ ਉਸਨੇ ਸਾਡੇ ਪਿੰਡ ਦੀਆਂ ਕੋਈ ਧੀਆਂ ਸੀ ਉਹਨਾਂ ਨੂੰ ਜਾਂ ਦੇਖਿਆ ਜਾਂ ਮੈਨੂੰ ਨਹੀਂ ਪਤਾ, ਮੇਰੇ ਤੋਂ ਪਹਿਲਾਂ ਸੰਗਤ ਦਾ ਵਿਚਾਰ ਹੋਇਆ ਸੀ ਤੇ ਉਹਨਾਂ ਨੂੰ ਉੱਥੇ ਭੇਜ ਦਿੱਤਾ ਗਿਆ ਸੀ।
ਹੂੰ।
ਉਸ ਦੇ ਉਪਰੰਤ ਜਦੋਂ ਇਹ ਮੈਨੇਜਰ ਆਉਂਦਾ ਹੈ ਮਨਦੀਪ ਸਿੰਘ, ਤੇ ਉਹ ਕਹਿੰਦਾ ਹੈ ਵੀ ਮੇਰੇ ਕੋਲ ਸਟਾਫ ਨਹੀਂ, ਉਹ ਚਿੱਠੀ ਲਿਖਦਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੂੰ, ਤੇ ਉਹ ਕਹਿੰਦੇ ਵੀ ਸਟਾਫ ਅਸੀਂ ਅਜੇ ਦੇ ਨਹੀਂ ਸਕਦੇ, ਸਾਡੀ ਗੋਲਕ ਜਿਹੜੀ ਇੱਥੋਂ ਦੀ ਘੱਟ ਹੈ। ਔਰ ਉਹਨਾਂ ਨੇ ਕੀ ਕੀਤਾ, ਉਹ ਜਿਹੜਾ ਬੰਦਾ ਇੱਥੇ ਭਰਤੀ ਹੋਇਆ ਸੀ ਉਸ ਨੂੰ ਦੁਬਾਰਾ ਇੱਥੇ ਲੈ ਆਂਦਾ। ਉਸ ਦੇ ਉਪਰੰਤ ਮੈਂ ਮਨਦੀਪ ਸਿੰਘ ਨੂੰ ਇਹ ਵੀ ਬੇਨਤੀ ਕੀਤੀ ਵੀ ਇਹ ਬੰਦਾ ਜਿਹੜਾ ਨਹੀਂ ਨਿਭ ਸਕਦਾ ਕਿਉਂਕਿ ਬੰਦਾ ਕਾਫੀ ਸ਼ਾਤਰ ਹੈ, ਪਰ ਉਹਨਾਂ ਨੇ ਧਿਆਨ ਨਹੀਂ ਦਿੱਤਾ। ਉਸ ਦੇ ਉਪਰੰਤ ਜਿਹੜੀ ਖਜ਼ਾਨਚੀ ਦੇ ਅਧੀਨ ਆਉਂਦਾ ਪੰਜ ਸੌ ਦੀ ਪਰਚੀ, ਸੌ ਦੀ ਪਰਚੀ, ਪੰਜਾਹ ਰੁਪਏ ਵਾਲੀ ਪਰਚੀ ਜਿਹੜੀ ਸੰਗਤ ਮੰਨ ਲਓ ਕਈ ਵਾਰੀ ਆ ਕੇ ਸੇਵਾ ਕਟਾਉਂਦੀ ਹੈ, ਉਹ ਮੇਰੇ ਕੋਲ ਦਿੱਤੀਆਂ ਹੋਈਆਂ ਸੀ। ਜਿਸ ਦਿਨ ਫਲੈਂਗ ਆਉਂਦੀ ਹੈ ਉਸ ਦਿਨ ਜਿਹੜੀ ਰਸੀਦ ਬੁੱਕ ਪੱਕੀ ਹੈ, ਜਿਹਦੇ ਉੱਪਰ ਹੱਥ ਨਾਲ ਲਿਖਿਆ ਜਾਂਦਾ ਹੈ, ਹਜ਼ਾਰਾਂ ਲਿਖਣਾ ਜਾਂ ਕਿੰਨਾ ਲਿਖਣਾ ਹੈ ਉਹਦੇ ਉੱਪਰ ਪਾਇਆ ਨਹੀਂ ਹੁੰਦਾ।
ਜੀ,
ਮੇਰੇ ਕੋਲ ਕੱਚੀਆਂ ਰਸੀਦਾਂ ਸੀ, ਉਹ ਪੱਕੀ ਰਸੀਦ ਸੀ ਜਿਹਦੇ ਉੱਪਰ ਲਿਖਿਆ ਜਾਂਦਾ ਸੀ ਵੀ ਇੰਨੇ ਹਜ਼ਾਰ ਦੇ ਕੇ ਗਿਆ ਜਾਂ ਕਿੰਨਾ। ਉਹ ਉਸ ਟਾਈਮ ਵੀ ਜਿਹੜੀ ਫਲੈਂਗ ਆਈ, ਉਸ ਦੇ ਸਾਹਮਣੇ ਉਹਨਾਂ ਨੇ ਆਪਣੀ ਲੋਕਰ ਚੋਂ ਕੱਢੀ, ਆਪਣੇ ਟੇਬਲ ਤੇ ਰੱਖੀ।
ਮਨਦੀਪ ਸਿੰਘ ਨੇ?
ਮਨਦੀਪ ਸਿੰਘ ਮੈਨੇਜਰ ਨੇ ਔਰ ਨਾਲ ਹੀ ਅਕਾਊਂਟੈਂਟ ਜਿਹੜਾ ਅੰਮ੍ਰਿਤਪਾਲ ਸਿੰਘ ਬੈਠਾ ਸੀ, ਉਹਨਾਂ ਨੇ ਕੱਢ ਕੇ ਉਹ ਦਿਖਾਉਣਾ ਕੀਤੀ।
ਜੀ।
ਉਹਨਾਂ ਨੇ ਪਹਿਲਾਂ ਦੇਖਿਆ, ਚੈੱਕ ਕੀਤਾ। ਉਸ ਦੇ ਉਪਰੰਤ ਉਹ ਜਿਹੜੀ ਲਿਖੀ ਹੋਈ ਉਹਨਾਂ ਕੋਲ ਪਹੁੰਚੀ ਹੋਈ ਸੀਗੀ ਰਿਪੋਰਟ, ਉਹ ਮੈਨੂੰ ਦਿਖਾਈ। ਮੈਂ ਉਹਨਾਂ ਨੂੰ ਦੱਸਿਆ ਵੀ ਇਸ ਬਾਰੇ ਮੈਂ ਨਹੀਂ ਜਾਣਦਾ, ਕਿਉਂਕਿ ਇਸ ਦੇ ਉੱਪਰ ਜਿਹੜੇ ਸਿਗਨੇਚਰ ਕੀਤੇ ਹੋਏ ਨੇ ਉਹ ਮੇਰੇ ਨਹੀਂ ਹਨ। ਪਹਿਲੀ ਗੱਲ ਇਹ, ਜਿਹੜੀ ਪੰਜਾਹ ਹਜ਼ਾਰ ਵਾਲੀ ਪਰਚੀ ਹੈ ਜੋ ਕਿ ਉਹਨਾਂ ਨੇ ਕੱਟੀ ਹੋਈ ਸੀ ਇੱਕ ਬੰਨੇ ਪੰਜ ਸੌ, ਮੈਨੂੰ ਵੀ ਉਸੇ ਦਿਨ ਪਤਾ ਲੱਗਾ।
ਹੂੰ ਅੱਛਾ ਜੀ।
ਠੀਕ ਹੈ ਜੀ, ਜਦੋਂ ਫਲੈਂਗ ਆਉਂਦੀ ਹੈ।
ਜੀ।
ਉਸ ਦੇ ਉਪਰੰਤ ਚੌਦਾਂ ਹਜ਼ਾਰ ਇੱਕ ਸੌ ਦੀ ਜਿਹੜੀ ਪਰਚੀ ਕੱਟੀ ਗਈ ਹੈ, ਉਹ ਇੱਕੀ ਸੌ ਲਿਖ ਕੇ ਉਹਦੇ ਉੱਪਰ ਕ੍ਰੈਸ਼ ਕੀਤਾ ਗਿਆ ਹੈ।
ਹੂੰ ਜੀ।
ਉਹ ਅੰਨੇ ਬੰਦੇ ਨੂੰ ਵੀ ਦਿਸਦਾ ਹੈ। ਔਰ ਦੂਜੇ ਬੰਨੇ ਉਸ ਦੇ ਉੱਪਰ ਚੌਦਾਂ ਹਜ਼ਾਰ ਇੱਕ ਸੌ ਕੱਟ ਕੇ ਅਗਲੇ ਨੂੰ ਦੇ ਦਿੱਤੀ ਗਈ ਜਿਹੜੀ ਸੀ, ਜੋ ਜਾਣਦੇ ਨੇ।
ਜੀ।
ਔਰ ਉਸ ਦੇ ਉੱਪਰ ਵੀ ਮੇਰੇ ਜਿਹੜੇ ਸਿਗਨੇਚਰ ਅਕਾਊਂਟੈਂਟ ਹੈ ਚਾਹੇ ਮੈਨੇਜਰ ਹੈ, ਉਹ ਜਾਣਦੇ ਸੀ, ਉਹ ਕਰ ਲੈਂਦੇ ਸੀ। ਮੈਂ ਕਈ ਵਾਰ ਐਸੇ ਮਾਰਦਾ ਸੀ, ਮੈਨੂੰ ਡਰ ਪਿਆ ਹੋਇਆ ਸੀ ਵੀ ਪਤਾ ਨਹੀਂ ਕੀ ਕਰਨਾ ਹੈ, ਪਰ ਮੈਂ ਜਿਹਨੂੰ ਵੀ ਮੰਨ ਲਓ ਜਾ ਕੇ ਦੱਸਦਾ ਸੀਗਾ, ਉਹ ਨਹੀਂ ਸੀ ਮੰਨਦੇ। ਸੋ ਉਹਨਾਂ ਨੇ ਉਹ ਕ੍ਰੈਸ਼ ਕੀਤਾ ਹੋਇਆ ਸੀਗਾ, ਉਸ ਨੂੰ ਵੀ ਉਸ ਨੂੰ ਵੀ ਕ੍ਰੈਸ਼ ਕੀਤਾ ਹੋਇਆ, ਉਹਦੇ ਉੱਪਰ ਆਪਾਂ ਦੇਖ ਵੀ ਸਕਦੇ, ਮੇਰੇ ਕੋਲ ਸਬੂਤ ਵੀ ਹਾਜ਼ਰ ਹੈ। ਮੈਂ
ਤੁਹਾਡੇ ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਮੈਨੇਜਰ ਮਨਦੀਪ ਸਿੰਘ ਆ, ਉਹ ਤੁਹਾਡੇ ਸਿਗਨੇਚਰ ਕਰਕੇ ਸਾਰਾ ਘਪਲਾ ਕਰ ਰਿਹਾ ਸੀ?
ਹਾਂਜੀ, ਘਪਲਾ ਕਰ ਗਿਆ ਜੀ।
ਠੀਕ ਆ। ਤੁਹਾਡੇ ਵੱਲੋਂ
ਸਾਈਨ ਤੁਹਾਡੇ ਹੈ ਨਹੀਂ ਕਿ ਮਤਲਬ ਬਾਬਾ?
ਮੇਰੇ ਉੱਪਰ ਉਹਦੇ ਬਿਲਕੁਲ ਸਾਈਨ ਨਹੀਂ। ਉਹ ਜਿੱਥੇ ਮਰਜ਼ੀ ਇੰਡੀਆ ਵਰਲਡ ਵਿੱਚ ਚੈੱਕ ਕਰਾ ਕਰਾ ਸਕਦੇ ਆ, ਬਿਲਕੁਲ ਮੇਰੇ ਸਿਗਨੇਚਰ ਹੈ ਨਹੀਂ।
ਠੀਕ ਆ।
ਪੰਜਾਹ ਹਜ਼ਾਰ ਦਾ ਪੰਜ ਸੌ ਬਣਿਆ ਸੀਗਾ ਨਾ?
ਹਾਂਜੀ, ਪੰਜਾਹ ਹਜ਼ਾਰ ਦਾ ਪੰਜ ਸੌ, ਉਹ ਵੀ ਫਲੈਂਗ ਨੇ ਚੈੱਕ ਕੀਤਾ ਹੈ।
ਪੰਜਾਹ ਹਜ਼ਾਰ ਦਾ ਪੰਜ ਸੌ ਬਣਿਆ ਸੀ। ਹੂੰ।
ਠੀਕ।
ਮੈਨੂੰ ਉਸ ਬਾਰੇ ਕੁਝ ਨਹੀਂ ਪਤਾ।
ਸੱਚਾਈ ਆ ਉਹਦੇ ਵਿੱਚ।
ਮੈਨੂੰ ਉਹਦੇ ਵਿੱਚ ਹਾਂਜੀ ਕੁਝ ਨਹੀਂ ਪਤਾ, ਨਾ ਚੌਦਾਂ ਹਜ਼ਾਰ ਇੱਕ ਸੌ ਵਾਲੀ ਵਾਲਾ ਪਤਾ ਹੈ।
ਮਤਲਬ ਗਬਨ ਗਬਨ ਕੀਤਾ ਹੈਗਾ
ਉਹ ਉਸੇ ਦਿਨ ਹੀ ਮੇਰੇ ਸਾਹਮਣੇ ਆਏ ਹੈ
ਗਬਨ ਦਾ ਹੋਇਆ,
ਮਤ
ਜਿਸ ਦਿਨ ਫਲੈਂਗ ਚੈਕਿੰਗ ਹੋਈ, ਨੌ ਤਰੀਕ ਪੰਜਵੇਂ ਮਹੀਨੇ ਦੋ ਹਜ਼ਾਰ ਪੱਚੀ ਨੂੰ।
ਉਹ ਤੁਸੀਂ ਦੇਖਿਆ।
ਮਤਲਬ ਗਬਨ ਹੋਇਆ ਉਹ ਮੈਨੇਜਰ ਮੈਨੇਜਰ ਆ ਮਨਦੀਪ ਸਿੰਘ, ਉਹਨੇ ਕੀਤਾ ਨਾ?
ਹਾਂਜੀ।
ਜਾਂ ਲੇਖਾ ਕਰਨ ਨਾਲ ਜਿਹੜਾ ਅੰਮ੍ਰਿਤਪਾਲ।
ਔਰ ਇਹ ਜਿਹੜੇ ਆਪਣੇ ਦੇ ਕੇ ਗਏ ਸੀ, ਉਹਨਾਂ ਨੇ ਵੀ ਉਸ ਟਾਈਮ ਇਹ ਆਖਿਆ ਕਿ ਇਹਨਾਂ ਨੂੰ ਹੀ ਦੇ ਕੇ ਗਏ ਆ।
ਤੇ ਹੁਣ ਤੁਸੀਂ ਸ- ਅਹ ਸੇਵਾਵਾਂ ਤੋਂ ਸਸਪੈਂਡ ਆ ਤੁਸੀਂ?
ਹਾਂਜੀ।
ਓਕੇ।